ਵਕਫਾ ਕਿਸਾਨ ਜਥੇਬੰਦੀਆਂ ਵੱਲੋਂ ਅੰਮ੍ਰਿਤਸਰ ਜੰਮੂ ਕਸ਼ਮੀਰ ਨੈਸ਼ਨਲ ਹਾਈਵੇ ਕਿਤਾ ਬੰਦ ਕੱਲ੍ਹ ਤੋਂ ਦੌਰਾਨ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਪਿਛਲੇ ਕੁਝ ਮਹੀਨਿਆਂ ਤੋਂ ਅਸੀਂ ਅਫਸਰਾਂ ਦੇ ਦਫ਼ਤਰਾਂ ਦੇ ੱਤੇ ਖਾ ਰਹੇ ਹਾਂ ਕਈ ਮੰਗ ਪੱਤਰ ਦਿੱਤੇ ਪਰ ਸਾਡੇ ਗੰਨੇ ਦੀ ਬਕਾਇਆ ਰਾਸ਼ੀ ਨਹੀਂ ਮਿਲੀ ਜੇ ਪੂਰੇ ਪੰਜਾਬ ਦੀ ਗੱਲ ਕੀਤੀ ਜਾਵੇ ਤੇ 250 ਕਰੋੜ ਰੁਪਏ ਹੈ ਜੋ ਗੰਨਾ ਮਿਲਾਂ ਕੋ ਲੈਣੇ ਹਨ ਪਰ ਇਸ ਦੇ ਬਾਵਜੂਦ ਕਿਸੇ ਨੇ ਵੀ ਸਾਨੂੰ ਬਕਾਇਆ ਨਹੀਂ ਦਿੱਤਾ ਜਿਹੜੀ ਮੌਜੂਦਾ ਫਸਲ ਹੈ ਇਸ ਹਾਲਾਂ ਕਰਕੇ ਖਰਾਬ ਹੋ ਰਹੀ ਹੈ ਜੇਕਰ ਸਾਨੂੰ ਬਕਾਇਆ ਰਾਸ਼ੀ ਨਹੀਂ ਮਿਲਦੀ ਹੈ ਤਾਂ ਅਸੀਂ ਆਪਣੇ ਬੱਚਿਆਂ ਦੀ ਫੀਸਾਂ ਵੀ ਨਹੀਂ ਤਾ ਸਕਾਂਗੇ ਐਸੀ ਤਰਲੋਕ ਬੱਗਾ ਦੀ ਰਿਪੋਰਟ ਕੋ ਅੱਜ ਜਿਹੜੇ ਆ ਮੇਰੇ ਖਿਆਲ ਕਹਿੰਦਾ ਸਾਡੇ ਕੋਲ ਚਾਰ ਕਿ ਜੁਨੀਅਨ ਇੱਥੇ ਪਹੁੰਚਣਗੇ ਪਗੜੀ ਸੰਭਾਲ ਡੱਟਾ ਲੈਰ ਸਾਡੇ ਵੀਰ ਪਹੁੰਚ ਗਏ ਤੇ ਉਗਰਾਹਾਂ ਜੱਥੇਬੰਦੀ ਉਹ ਵੀ ਉਹਨੇ ਦੀ ਵੀ ਕਾਲ ਆਈ ਆ ਪਰਸੋ ਸਾਨੂੰ ਮਿਲ ਕੇ ਵੀ ਗਏ ਆ ਕੱਲ ਵੀ ਉਹਨਾਂ ਦੇ ਬੰਦੇ ਫਟ ਕੋ ਪਹੁੰਚੇ ਹੀ ਉਹ ਵੀ ਸਾਡੇ ਕੋਲ ਮੇਰੇ ਖਿਆਲ ਚੰਦੀ ਮਿੰਟਾਂ ਤੱਕ ਪਹੁੰਚਣ ਵਾਲੇ ਆ ਉਹਨਾਂ ਤੋਂ ਇਲਾਵਾ ਦਵਾਬਾ ਕਿਸਾਨ ਅਹਿਸ਼ਕਰਸ਼ ਕਮੇਟੀ ਆ ਜੰਗਵੀਰ ਸਿੰਘ ਜੀ ਚੋਹਾਨ ਉਹਨਾਂ ਦਾ ਵੀ ਮੈਨੂੰ ਫੋਨ ਆਇਆ ਕਿ ਮੈਂ ਵੀ ਬੰਦੇ ਭੇਜਦਾ ਪ੍ਰਧਾਨ ਜੀ ਉੱਥੇ ਉਹ ਵੀ ਸ਼ਾਇਦ ਸਾਡੇ ਕੋ ਪਹੁੰਚਣਗੇ ਹੋਰ ਅੱਧਾ ਘੰਟਾ ਵੱਧ ਤੋਂ ਵੱਧ ਘੰਟਾ ਲੱਗ ਜਾਊ ਕਿਉਂਕਿ ਦੂਰੋਂ ਆਉਣਾ ਹੁੰਦਾ ਟਾਈਮ ਵੱਧ ਘਟ ਲੱਗ ਜਾਂਦਾ ਕਾਰਨ ਪੱਕੇ ਟੈਂਟ ਲਾਉਦੇ ਦੇਖੋ ਕਾਰਨ ਮੈਂ ਆਪਣੇ ਬੜਾ ਦੁਖੀ ਦਿਰਦੇਣਾ ਕਹਿਣਾ ਕਿ ਬੜਾ ਜਦੋ ਜਿੱਦ ਕਰਕੇ ਤੇ ਫਸਲ ਪਲਦੀ ਹੈ ਬਹੁਤ ਔਖੇ ਹੋ ਕੇ ਤਾਂ ਹੁਣੇ ਵੇਖੋ ਆ ਜਿਹੋ ਜੀ ਹੁਣ ਹਾਲਤੋਂ ਡੀਆ ਕਿ ਪਤਾ ਨਹੀਂ ਉਹਨੇ ਪਾਣੀਆਂ ਨੇ ਮਾਰ ਲੈਣੀਆਂ ਕਿ ਅੱਗ ਲੱਗ ਜਾਣੀ ਕੀ ਹਣਾ ਫਸਲ ਆਪਣੇ ਬੱਚਿਆਂ ਵਾਂਗੂ ਪਾਲੀਦੀ ਹੈ ਸਿਰ ਬੱਚਿਆਂ ਵਾਂਗੂ ਆਪਣੇ ਐਡੇ ਵਧੀਆ ਵਧੀਆ ਸੰਧ ਬਣਾ ਕੇ ਲੋਕਾਂ ਨੇ ਬਣਾਇਆ ਜਿਹੜੇ ਜਦੋਂ ਖਰਦੇ ਆ ਆਪਾਂ ਮਿਲਾਂ ਚ ਤੇ ਫਿਰ ਉਹਨੂੰ ਫਸਲ ਨੂੰ ਆਪਾਂ ਕੱਟਦੇ ਕੱਟ ਕੇ ਉਹਨੂੰ ਮਿਲ ਚ ਖੜਦੇ ਵੇਚਦੇ ਆ ਵੇਚਣ ਤੋਂ ਬਾਅਦ ਚ ਪੈਸੇ ਲੈਣ ਵਾਸਤੇ ਸੜਕਾਂ ਤੇ ਬਣਾ ਪੈਂਦਾ ਬੜਾ ਮਨ ਦੁਖੀ ਤੇ ਆਪਣੀ ਫਸਲ ਵੇਚ ਕੇ ਤੇ ਫਿਰ ਪੈਸੇ ਲੈਣੇ ਤੇ ਸੜਕਾਂ ਤੇ ਬਹਿ ਕੇ ਲੈਣੇ ਯਾਰ ਗੰਨੇ ਦੇ ਪੈਸੇ ਆ ਸਾਡੇ ਯਾਰ ਗੰਨੇ ਦੇ ਪੈਸੇ ਅੱਜ ਅੱਜ ਮੇਰਾ ਖਿਆਲ ਕਹਿੰਦਾ ਜਿੱਦਣ ਤੇ ਮੇਰੀ ਪਹਿਲੇ ਦਿਨ ਤੋਂ ਜਦੋਂ ਮੈਂ ਤਿੰਨਾਂ ਮਹੀਨਿਆਂ ਚੱਲਿਆ ਉਸ ਦਿਨ 300 ਕੁਝ ਕਰੋੜ ਹੀ ਹੋਰ ਕਾਪੋਰੇਟ ਮਿਲਾਂ ਦਾ ਕੋ ਜਿਹੜਾ ਸਾਡੇ ਰੋਲਾ ਪਾਉਣ ਨਾ ਕੁਛ ਇਹਨਾਂ ਨੇ 50 60 ਕਰੋੜ ਪਾਤਾ ਵਾ ਹੁਣ ਵੀ ਮੇਰਾ خیال ਕਹਿੰਦਾ 250 ਕਰੋੜ ਦੇ ਲੱਗੇ ਛਾਕੇ ਪੈਸੇ ਆ ਜਿਹੜੇ ਸਰਕਾਰ ਕੋ ਆਪਣੇ ਲੈਣੇ ਆ ਤੇ ਸਰਕਾਰ ਦੀ ਨੰਦ ਨਰਾ ਕੀ ਦੇਖੋ ਤੁਸੀਂ ਵੀ ਪਾਉਣ ਦੀ ਬਜਾਏ ਪੈਸੇ ਉਲਟਾ ਅੱਜ ਮੈਂ ਇੱਕ ਖਬਰ ਸੁਣਿਆ ਕਿ ਉਹ ਪੈਸੇ ਮੰਗਦੇ ਆ ਵੀ ਪੰਚਾਇਤਾਂ ਸਾਨੂੰ ਪੈਸੇ ਦੇਣ ਵਾਪਸ ਤੇ ਸਾਨੂੰ ਅਸੀਂ ਉਹ ਹੜਪੀਟਾਂ ਨੂੰ ਰਿਲੀਜ਼ ਦੇਣੀ ਆ ਕੋਈ ਬੇ ਤੁਸੀਂ ਉਹ ਉਹ ਸਰਕਾਰ ਦੀ ਜ਼ਿੰਮੇਵਾਰੀ ਆ ਸਰਕਾਰਾਂ ਵਾਸਤੇ ਜਿਹੜੇ ਆਹ ਆ ਕੁਦਰਤੀ ਆਫਤਾਂ ਵਾਸਤੇ ਵੱਡੇ ਫੰਡ ਰੱਖੇ ਹੁੰਦੇ ਇਹਨਾਂ ਨੇ ਉਹ ਫੰਡ ਕਿੱਥੇ ਉਹਨਾਂ ਨੇ ਵਰਤਣ ਤੁਸੀਂ ਹਰ ਖੇਤਰਾਂ ਚ ਵੀ ਗਏ ਉੱਥੇ ਸਰਕਾਰ ਦੇ ਪ੍ਰਬੰਧ ਤੁਹਾਨੂੰ ਕਿਦਾਂ ਦੇ ਨਜ਼ਰ ਆਏ ਮੈਨੂੰ ਨਹੀਂ ਦਿਖਿਆ ਕਿਤੇ ਜਿਹੜਾ ਇਹ 250 ਕਰੋੜ ਰੁਪਈਆ ਵਾ ਕੀ ਲੱਗਦਾ ਕਿ ਇਹ ਧਰਨਾ ਲੱਗਣਾ ਉਹਨੂੰ ਪਹੁੰਚੇ ਆ ਵੇਖੋ ਸਾਡੀ ਆਪਣੇ ਕੋਸ਼ਿਸ਼ ਹੁੰਦੀ ਹੈ ਜੇ ਧਰਨਾ ਲਾ ਕੇ ਅਸੀਂ 13 ਮਹੀਨੇ ਮੋਦੀ ਕੋ ਕਾਨੂੰਨ ਵਾਪਸ ਕਰਾ ਸਕਦੇ ਹਾਂ ਕੀ ਗੱਲ ਹੈ ਧਰਨਾ ਲਾ ਕੇ ਆਪਣੇ ਪੈਸੇ ਨਹੀਂ ਲੈ ਸਕਦੇ ਇਹ ਧਰਨਾ ਲੱਗ ਉਹਨਾਂ ਚਿਰ ਚੱਲੂਗਾ ਕਿਉਂਕਿ ਸਾਡੇ ਭਾਈਚਾਰੇ ਸਾਡੇ ਮਕਰ ਬਹੁਤ ਬੈਠਾ ਮੈਂ 32 ਕਿਸਾਨ ਜਥੇਬੰਦੀਆਂ ਦੇ ਵਿੱਚਾਂ ਸੰਯੁਕਤ ਮੋਰਚੇ ਦਾ ਮੈਂਬਰ ਮੈਂ 32 ਮੈਂ 32 ਬੱਤੀਆਂ ਨੂੰ ਵੰਡਾਰੂਗਾ ਹੁਣ ਹੁਣ ਮੈਂ ਅੱਜ ਤੋਂ ਬਾਅਦ 32 ਨੂੰ ਵੰਡਾਰੂਗਾ ਕੱਲ ਦੀ ਜਿਹੜੀ ਉਹਨਾਂ ਨੂੰ ਦਊਂਗਾ ਵੀ ਤੁਸੀਂ ਬੱਤੀ ਜਾਣੇ ਅਸੀਂ ਦਿੱਲੀ ਜਾਂਦੇ ਨੇ ਹੁਣ ਤਗੜੇ ਹੋ ਕੇ ਭਾਵੇਂ ਲੁਧਿਆਣੇ ਟੱਕ ਦੋ ਨਹੀਂ ਦੂਰ ਆ ਸਕਦੇ ਉਧਰ ਕੋ ਰੋਕ ਟੱਕ ਦੋ ਪਰ ਇਹ ਪੈਸੇ ਹੀ ਸਰਕਾਰ ਕੋਲ ਲੈ ਕੇ ਰਵਾਂ ਬਕਾਇਦਾ ਇਹ ਨਹੀਂ ਸਰਕਾਰ ਵੱਲ ਜਿਹੜੀ ਕੋਆਪਰੇਟਿਵ ਸੁਸਾਇਟੀਆਂ ਨੂੰ ਸਰਕਾਰ ਦੇ ਨੇ ਇਹਨਾਂ ਚੀਜ਼ ਜਿਹੜੇ ਟੋਟਲ ਪੇਮੈਂਟ 779.86 ਕਰੋੜ ਸੀ ਉਹਦੇ ਵਿੱਚੋਂ 679.33 ਕਰੋੜ ਜਿਹੜੀ ਭਾਜੀ ਗਈ ਆ ਸੌ ਫਰੌਡ ਰਹਿ ਗਈ ਜਿਹੜੀ ਕਿ ਹੁਣ ਇਸ ਵੇਲੇ ਜਿਹੜੀ ਥੋੜੀ ਜਿਹੀ ਕਰਕੇ ਜਿਹੜੀ ਪਈ ਵੀ ਹੈਗੀ ਪਿਛੇ 1 ਮਹੀਨੇ ਵਿੱਚ ਤੇ ਬਟ ਇਹੀ ਹੈ ਕਿ ਅਗਲੇ ਹੋ ਸਕਦਾ ਅਗਲੇ ਜਿਹੜੇ ਦਿਨਾਂ ਚ ਪਈ ਵੀ ਜਾਵੇ ਪਰ ਨਾ ਫਿਰ ਕਿੰਦੋਂ ਤੱਕ ਚੱਟਣਾ ਹੀ ਨਹੀਂ ਜਦੋਂ ਤੱਕ ਇਹ ਹੁਣ ਚਲ ਰਿਹਾ ਹੈ ਇਹ ਤਾਂ ਉਹ ਗੱਲ ਕੋ ਚੱਲ ਰਹੀ ਸੀ ਤੁਮ ਜਿਹੜੇ ਇਹ ਕਾਦੇ ਪੈਸੇ ਕਰੇ ਇਹ ਗੱਲੇ ਦੇ ਦੇ ਲੋਕਾਂ ਨੂੰ ਕਿੱਧਰ ਨੂੰ ਡਿਵਰਟ ਕੀਤਾ ਗਿਆ ਕਿਉਂ ਇਹ ਤਰਸਲੇ ਪਾਸਿਓਂ ਅਸੀਂ ਆਪਣਾ ਅੰਮ੍ਰਿਤਸਰ ਬਾਈਪਾਸ ਤੋਂ ਅਸੀਂ ਸ਼ਹਿਰ ਵਾਲੇ ਪਾਸਿਓਂ ਨਿਕਲ ਕੇ ਕਾਨੂੰਨਾਂ ਨੂੰ ਖੜਨ ਗਿਆ ਅਸੀਂ ਜਿੰਨੇ ਦਿਨ ਤੱਕ ਅਸੀਂ ਮਨਿਸਰ ਆ ਗਏ ਨਾ ਬਾਕੀ ਹੋਰ ਵੀ ਸੇਲਾ ਪ੍ਰਸ਼ਾਸਨ ਆ ਗਿਆ ਉਹ ਤੈਨੂੰ ਕੋ ਚੰਗੀ ਗੱਲ ਬਾਤ ਚੱਲ ਰਹੀ ਹੈ ਅੱਜ ਉਹ ਦਾ ਟਾਈਮ ਵੀ ਅਸੀਂ ਉਸੇ ਪਾਸੇ ਸਤ ਕੋਏ ਮੋੜ ਤੋਂ ਅੰਦਰ ਕਰਦੇ ਪਏ ਹਾਂ ਸਤ ਕੋਏ ਮੋੜ ਤੋਂ ਅੰਦਰ ਸ਼ਹਿਰ ਵਾਲੇ ਪਾਸੇ ਜਾ ਕੇ ਖੜਦ ਜਾ ਸਤੇ ਤੇ ਪਿਛਲੇ ਪਾਸੇ ਅੰਮ੍ਰਿਤਸਰ ਬਾਈਪਾਸ ਤੋਂ ਅਸੀਂ ਸ਼ਹਿਰ ਅਮਰਜੈਂਸੀ ਵਾਹਨ ਉਹ ਤੁਹਾਨੂੰ ਵੀ ਉਹ ਅੰਮ੍ਰਿਤ ਤੋਂ ਜੋ ਕੱਢ ਕੇ ਸ਼ਹਿਰ ਦੇ ਵਿੱਚੋਂ ਕੱਢ ਕੇ ਕਾਨੂੰਆ ਰੋਡខាង ਨੀ ਸੇ ਖੜੇ ਆ ਮੈਂ ਜੀ ਸੁਖਜਿੰਦਰ ਸਿੰਘ ਪੰਡਤ ਕਤਵਾਲ ਤੋਂ ਮਾਝਾ ਸੰਚਾਲਕ ਅੱਜ ਦੇ ਪੰਜਾਬ ਐਕਟ ਪ੍ਰਧਾਨ ਆ ਅੱਜ ਦਾ ਕਾਰਨ ਅੱਜ ਦਾ ਕਾਰਨ ਇਹ ਆ ਜੀ ਵੀ ਅੱਜ ਚੌਥਾ ਦਿਨ ਆ ਸਾਨੂੰ ਧਰਨਾ ਲਾਏ ਨੂੰ ਇੱਥੇ ਪਹਿਲਾਂ ਅਸੀਂ ਉੱਥੇ ਗਰਦਾਸਪੁਰ ਵੀ ਲਾਇਆ ਸੀ ਟੈਂਕ ਚੌਂਕ 'ਚ ਏਡੀ ਸਾਹਿਬ ਨੇ ਇਸ ਸਾਹਨੇ ਵਾਅਦਾ ਕੀਤਾ ਸੀ ਸਾਡਾ ਵੀ ਅਸੀਂ 15 ਅਗਸਤ ਤੱਕ ਮਤਰਾ ਪਾ ਦੇਵਾਂਗੇ 15 ਅਗਸਤ ਤੱਕ ਸਾਰੀ ਪੇਮੈਂਟ ਪੈ ਜੇਗੀ 19 ਨੂੰ ਖੁਡੀਆਂ ਨਾਲ ਮੀਟਿੰਗ ਵੀ ਰੱਖੀ ਸੀ ਉਹਨਾਂ ਨੇ ਵੀ ਤੁਹਾਨੂੰ ਸਾਨੂੰ ਨਿਆ ਕੋਈ ਨਹੀਂ ਦਿੱਤਾ ਅਸੀਂ ਐਂਡ ਵੇਖ ਕੇ ਅੱਜ ਅਸੀਂ ਸਾਨੂੰ ਕੋਈ ਚਾਹ ਨਹੀਂਗਾ ਵੀ ਅਸੀਂ ਹਾਈਵੇ ਇੱਥੇ ਆ ਜਾਮ ਕਰੀਏ ਅਸੀਂ ਉੱਥੇ ਵੀ ਉੱਥੇ ਸ਼ਾਂਤਮੀ ਧਰਨਾ ਲਾਇਆ ਸੀ ਦਰਦਾਸਪੁਰ ਵੀ ਅੱਜ ਐਂਡ ਆ ਸਾਡਾ ਅਸੀਂ ਹੁਣ ਆਣ ਕੇ ਹਾਈਵੇ ਤੇ ਬਹਿ ਗਏ ਆ ਅਸੀਂ ਹੁਣ ਪੈਸੇ ਲੈ ਕੇ ਉੱਠਣਾ ਹੈ ਪੈਸੇ ਸਾਡੇ ਗੰਨੇ ਦੇ ਜਿਹੜੇ 61 ਰੁਪਏ ਰਹਿੰਦੇ ਨੇ ਔਰ ਸਰਕਾਰੀਆਂ ਮਿਲਾਂ ਦੇ ਜਿਹੜੇ ਪੈਸੇ ਨੇ ਉਹ ਵੀ ਰਹਿੰਦੇ ਨੇ ਸਾਰੇ ਹੀ ਪੈਸੇ ਸਾਨੂੰ ਜਿਹੜੇ ਨੇ ਇਹ ਮਿਲਣੇ ਚਾਹੀਦੇ ਨੇ ਅਜੇ ਤਾਂ ਸਰਕਾਰ ਕਹਿ ਰਹੀ ਆ ਅਸੀਂ ਇਧਰ ਖਰਾਬਾ ਲੋਕ ਜਿਹੜੇ ਨੇ ਬਾਰਡਰ ਤੇ ਤੇ ਆਹ ਬਿਆਸਤੀ ਜਾਦਾ ਗੰਨੇ ਦੀ ਬੈਲਟ ਆ ਗੰਨੇ ਦੀ ਬੈਲਟ ਖਾਣ ਕਾਰਨ ਉਹਨਾਂ ਨੂੰ ਖਰਾਬਾ ਮਿਲਣਾ ਤੇ ਕਿਤੇ ਰਿਆ ਸਾਨੂੰ ਉਹ ਗੰਨੇ ਦੇ ਪੈਸੇ ਨਹੀਂ ਮਿਲ ਰਹੇ ਸਾਨੂੰ ਗੰਨੇ ਦੇ ਪੈਸੇ ਤੇ ਮਿਲਣ ਜਿਹੜੇ ਅਸੀਂ ਲੋਕਾਂ ਜਿਹੜੇ ਬੱਚੇ ਸਾਡੇ ਪੜ੍ਹ ਰਹੇ ਨੇ ਘਰ ਦੇ ਖਰਚੇ ਨੇ ਕਿੰਨੇ ਪੈਸੇ ਹੋਣਗੇ ਜੋ ਟੋਟਲ ਕਾਫੀ ਪੈਸੇ ਨੇ 912 212 ਕਰੋੜ ਰੁਪਇਆ ਜਿਹੜਾ ਰਹਿੰਦਾ ਸਾਡਾ ਬਕਾਇਆ ਤੇ ਬਾਕੀ ਜਿਹੜਾ ਸਾਡਾ ਸਰਕਾਰੀ ਮਿਲਾਂ ਦਾ ਵੱਖਰਾ ਇਹ ਜਾਰੀ ਹੋਣਾ ਚਾਹੀਦਾ ਰਹੇਗਾ ਜੀ ਜਿੰਨਾ ਚਿਰ ਸਾਡੇ ਪੈਸੇ ਸਾਡੇ ਖਾਤਿਆਂ 'ਚ ਪੈਣੇ ਨਹੀਂ ਸ਼ੁਰੂ ਹੁੰਦੇ ਉਹਨਾਂ 'ਚ ਰਹੀ ਇੱਥੋਂ ਧਰਨਾ ਨਹੀਂ ਚੁੱਕਣਾ ਉਹਨਾਂ 'ਚ ਜਾਰੀ ਰਹੇਗਾ ਸਾਡੇ ਇੱਥੇ ਪੰਜ 10 ਦਿਨ ਲਾਣ ਪੰਜ ਮਹੀਨਾ ਲਾਣ ਕੁਛ ਲਾਣ ਪਾਏ ਹਨੂ ਘੰਟੇ ਚ ਠਾਲ ਦੇਣਾ ਕਿ ਕਹਿਣ ਪਿਆ ਹੱਦੇ ਪੈਸੇ ਅਸੀਂ ਪਾ ਦਨੇ ਆ ਅਸੀਂ ਉਦੋਂ ਉੱਠਾਂਗੇ ਅਸੀਂ ਉਹਨਾਂ ਚ ਨਹੀਂ ਉੱਠਣਾ ਜਿੰਨਾਂ ਚ ਸਾਡੇ ਪੈਸੇ ਨੇ